ਇਥੇ ਸਮੂਹ ਪਹੁੰਚੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸਰਪੰਨ ਸਾਹਿਬ ਵੀਰੋਪੈਣੋ ਬਜ਼ੁਰਗੋ ਗੱਜ ਕੇ ਫਤਿਹ ਪਰਵਾਨ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਚਿਰ ਬਾਅਦ ਤੁਹਾਡੇ ਸਾਰਿਆਂ ਦੇ ਦਰਸ਼ਨ ਹੋ ਰਹੇ ਜਿੱਥੇ ਇੱਕ ਪਾਸੇ ਇਸ ਗੱਲ ਦੀ ਖੁਸ਼ੀ ਹੈ ਕਿ ਮੌਕਾ ਮਿਲਿਆ ਸੀ ਨੰਨੀ ਛਾ ਦੇ ਪ੍ਰੋਗਰਾਮ ਕਰਕੇ ਤੁਹਾਡੇ ਵਿੱਚ ਆਨਦਾ ਲੇਕਿਨ ਆਨਸਾਰ ਜਿਹੜੀ ਦੁੱਖदाई ਖਬਰ ਵੀ ਇਲਾਕੇ ਤੋਂ ਆ ਰਹੀ ਉਹਦਾ ਵੀ ਬਹੁਤ ਵੱਡਾ ਦੁੱਖ ਵੀ ਹੈ ਅਫਸੋਸ ਵੀ ਹੈ ਤੇ ਕਿਤੇ ਨਾ ਕਿਤੇ ਰੋਸ ਵੀ ਹੈ ਕਿ 3-4 ਸਾਲ ਹੋਣ ਤੋਂ ਬਾਅਦ 650 ਕਿਸਾਨਾਂ ਦੀ ਸ਼ਹਾਦਤ ਤੇ ਬਾਅਦ ਵੀ ਅੱਜ ਵੀ ਪਹਿਲੇ ਤਾਂ ਦਿੱਲੀ ਦੀ ਧਰਤੀ 'ਚ ਬਰੂਹਾਂ ਚ ਸੀਗਾ ਤੇ ਹੁਣ ਆਪਣੇ ਪੰਜਾਬ ਦੀ ਧਰਤੀ ਵਿੱਚ ਇੱਕ ਵਾਰ ਫੇਰ ਕਿਸਾਨ ਮਜਬੂਰ ਹੋ ਕੇ ਉਹਨਾਂ ਨੂੰ ਆਪਣਾ ਅੰਦੋਲਨ ਚਕਨਾ ਖੋਲਣਾ ਪਿਆ ਹੈਗਾ ਸੜਕਾਂ ਤੇ ਉਤਰਨਾ ਪਿਆ ਹੈਗਾ ਤੇ ਪੰਜਾਬ ਦੀ ਧਰਤੀ ਦੇ ਉੱਤੇ ਗਵਾਨ ਦੇ ਸੂਬੇ ਤੋਂ ਉਹਨਾਂ ਦੇ ਉੱਤੇ ਅਥਰੂ ਤੇ ਗੈਸ ਦੀਆਂ ਗੋਲੀਆਂ ਵਰਸਾਈਆਂ ਜਾਂ ਰਬੜ ਦੀ ਪੈਲਟਰਾਂ ਦੇ ਨਾਲ ਉਹਨਾਂ ਨੂੰ ਜ਼ਖਮੀ ਕੀਤਾ ਜਾਏ ਡਰੋਨਾਂ ਦੇ ਰਾਹੀਂ ਗੋਲੀਆਂ ਮਾਰੀਆਂ ਜਾਂ ਤੇ ਸਾਡੇ ਇੱਕ ਕਿਸਾਨ ਪਹਿਲੇ ਸ਼ਹੀਦ ਹੋ ਗਏ ਅੱਜ ਇੱਕ ਨੌਜਵਾਨ ਤੁਹਾਡੇ ਇਲਾਕੇ ਦੀ ਖਬਰ ਆ ਰਹੀ ਹੈ ਤੇ ਬੜਾ ਦੁੱਖ ਹੁੰਦਾ ਹੈ ਕਿ ਪੰਜਾਬ ਦੀ ਧਰਤੀ ਵਿੱਚ ਜਿਹੜਾ ਮੁੱਖ ਮੰਤਰੀ ਹੋਮ ਮਨਿਸਟਰ ਕਹਿੰਦਾ ਸੀ ਕਿ ਤੁਹਾਡੀ ਸਫ੍ਹਾਂ ਤੋਂ ਸਰਕਾਰ ਚਲੋਗੇ ਵਾਟੇ ਵੇ ਚਲਾਵਾਂਗਾ ਤਾਂ ਅੱਜ ਕਿਸਾਨਾਂ ਦੇ ਵਿੱਚ ਚਲ ਰਹਿਣ ਦਾ ਸਮਾਂ ਐ ਨਾਮੋ ਨਿਸ਼ਾਨ ਨਹੀਂ ਅੱਜ ਤੁਹਾਡੀ ਸਰ ਜ਼ਮੀਰ ਤੇ ਤੁਹਾਡੀ ਧਰਤੀ ਤੇ ਤੁਹਾਡੇ ਬੰਦਿਆਂ ਦੇ ਉੱਤੇ ਗੋਲੀਆਂ ਦੇ ਨਾਲ ਅਥਰੂ ਗੈਸਾਂ ਦੇ ਨਾਲ ਜ਼ਖਮੀ ਕੀਤਾ ਜਾ ਰਿਹਾ 100 ਤੋਂ ਵੱਧ ਕਿਸਾਨ ਜ਼ਖਮੀ ਹੋ ਗਏ ਦੋ ਸ਼ਹੀਦ ਹੋ ਗਏ ਤੇ ਸਾਡੇ ਮੁੱਖ ਮੰਤਰੀ ਮੌਕੇ ਤਾਂ ਤਾਂ ਕੀ ਪਹੁੰਚਣਾ ਹੈ ਜਿਹੜੀ ਇਹ ਤਸ਼ੱਦਦ ਕਰ ਰਹੇ ਨੇ ਉਹਨਾਂ ਦੇ ਖਿਲਾਫ ਐਕਸ਼ਨ ਕੀ ਲੈਣੀ ਅੱਜ ਤਾਈਂ ਮੂੰਹ ਤੱਕ ਨਹੀਂ ਖੋਲੇ ਦੋ ਖੰਡਾਇ ਤੇ ਨਰਾਜ਼ਗੀ ਤੇ ਅਫਸੋਸ ਵੀ ਹੁੰਦਾ ਹੈ ਕਿ ਗੱਲਾਂ ਤਾਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਕਰਦੇ ਸੀ ਜਿਨ੍ਹਾਂ ਨੇ ਆਪ ਦੇ ਉੱਤੇ ਵੱਡੀਆਂ ਕੁਰਬਾਨੀਆਂ ਦਿੱਤੀਆਂ ਲੋਕਾਂ ਵਾਸਤੇ ਦੇਸ਼ ਵਾਸਤੇ ਤੇ ਆ ਲੋਕੀ ਮਰ ਰਹੇ ਨੇ ਜ਼ਖਮੀ ਹੋ ਰਹੇ ਨੇ ਤੇ ਉਹਨਾਂ ਦੀ ਪੱਗ ਬੰਨ ਦੇ ਨਾਲ ਆਪਣੇ ਆਪ ਨੂੰ ਲੋਕਾਂ ਤੋਂ ਇੰਨਾ ਵੀ ਕੀ ਭੁਲੇਖੇ ਚ ਪਾ ਕੇ ਇੰਨਾ ਵੀ ਕੀ ਬੰਦਾ ਡਿੱਗ ਸਕਦਾ ਬਹੁਤ ਅਫਸੋਸ ਦੀ ਗੱਲ ਹੈ ਸ਼ਬਦ ਕੋਈ ਨਹੀਂ ਕਿ ਇਹ ਨਾ ਦੋਹਾਂ ਸਰਕਾਰਾਂ ਨੇ ਪਹਿਲੇ ਕਾਂਗਰਸੀਆਂ ਨੇ ਕਿਸਾਨੀ ਆंदोलਨ ਵਿੱਚ 600 ਕਿਸਾਨ ਜੇ ਸ਼ਹੀਦ ਹੋਏ ਉਹ ਵੀ ਪਿਛਲੀ ਕਾਂਗਰਸ ਸਰਕਾਰ ਦੀ ਨਕਮੀ ਨਾਲ ਲੈ ਕੇ ਸੀਗੀ ਕਿ ਇਹ ਕਿਸਾਨਾਂ ਨੂੰ ਦਿੱਲੀ ਜਾ ਕੇ ਉਹਨਾਂ ਦਾ ਇਹ ਹਸ਼ੇ ਹੋਇਆ ਇੱਕ ਬਾਰੀ ਮੁੱਖ ਮੰਤਰੀ ਦਿੱਲੀ ਤੱਕ ਨਹੀਂ ਗਿਆ ਸੀ ਬਾਅਦ ਨੂੰ ਪਤਾ ਲੱਗਿਆ ਕਿ ਭਾਜਪਾ ਦੇ ਨਾਲ ਤਾਂ ਸਾਠ ਘਾਟ ਹੋਦੀ ਸੀ ਸਭ ਪਤਾ ਹੀ ਲੱਗਿਆ ਤੁਹਾਨੂੰ ਸਾਰਿਆਂ ਨੂੰ ਤੌਰ ਤਾਂ ਕੈਪਟਨ ਨੇ ਉੱਥੇ ਹੁਣ ਆਪ ਬੈਠਿਆ ਉੱਥੇ ਦੋਵਾਂ ਨੇ ਕਿਸਾਨਾਂ ਦੇ ਨਾਲ ਧੋਖਾ ਕੀਤਾ ਤੇ ਨਿਸ਼ਾਨਾ ਉਸ ਪਾਰਟੀ ਨੂੰ ਜਿਹੜੀ ਪਾਰਟੀ ਨੇ 30 ਸਾਲ ਦਾ ਗਠਬੰਧਨ ਇਹਨਾਂ ਦੇ ਨਾਲ ਤੋੜਿਆ ਆਪ ਦੀਆਂ ਕੁਰਸੀਆਂ ਜਿਹੜਾ ਅੱਜ ਚਿਮੜਿਆ ਹੋਇਆ ਹੈ ਕੁਰਸੀ ਦੇ ਨਾਲ ਲੋਕਾਂ ਨੂੰ ਧੋਖਾ ਦੇ ਕੇ ਆਪਾਂ ਕੁਰਸੀ ਨੂੰ ਛੱਡੀ ਲੋਕਾਂ ਦੇ ਮਗਰ ਖੜੇ ਹੋਏ ਨਿੰਦਦੇ ਸਾਨੂੰ ਨੇ ਦੁੱਖ ਹੁੰਦਾ ਹੈ ਕਿ ਪੰਜਾਬ ਕਿਹੜੇ ਪਾਸੇ ਜਾ ਰਿਹਾ ਹੈ ਲੋਕਾਂ ਨੂੰ ਕਰਜ਼ਾਈ ਕਰਕੇ 70 70000 ਕਰੋੜ ਦਾ ਕਰਜ਼ਾ 2 ਸਾਲਾਂ ਦੇ ਉੱਤੇ ਚੜਾਤਾ ਸੂਬੇ ਦੇ ਲੋਕਾਂ ਦੇ ਉੱਤੇ ਆਪ ਦਾ ਤੁਰ ਜਾਣ ਕੇ ਕਰਜ਼ਾ ਤਾਂ ਲੋਕਾਂ ਦੇ ਉੱਤੇ ਖੜਿਆ ਹੋਗਾ ਨਾ ਕਿਸੇ ਦੇ ਬੱਚਿਆਂ ਨੂੰ ਨੌਕਰੀਆਂ ਨਾ ਹਸਪਤਾਲ ਨਾ ਸਕੂਲਾਂ ਗਾਰੰਟੀਆਂ ਵੱਡੀਆਂ-ਵੱਡੀਆਂ ਆਹ ਬੀਬੀ ਸਾਰਿਆਂ ਬੈਠੀਆਂ ਨੇ ਹਜ਼ਾਰ-ਹਜ਼ਾਰ ਰੁਪਏ ਦੀ ਗਾਰੰਟੀ ਹੈ ਨਾ ਉਹ 70 ਹਜ਼ਾਰ ਕਰੋੜ ਦਾ ਕਰਜ਼ਾ ਲੈ ਲਿਆ ਤੇ ਹਜ਼ਾਰ ਰੁਪਏ ਨਹੀਂ ਦੇ ਸਕਦਾ ਬੀਬੀ ਨੂੰ 2 ਸਾਲ ਹੋਮ ਤਾਂ ਇਹਨੇ 24 ਹਜ਼ਾਰ ਹੋਣੇ ਚਾਹੀਦੇ ਸੀ ਕਰਜ਼ਾ ਲੈ ਕੇ ਕੇਜਰੀਵਾਲ ਨੂੰ ਚਮਕਾਉਣ ਵਾਸਤੇ ਉਡਾਇਆ ਜਾ ਰਿਹਾ ਪੰਜਾਬ ਦਾ ਪੈਸਾ ਆਪ ਦੀ ਕੁਰਸੀ 'ਚ ਬਨੇ ਰਹਿਣ ਵਾਸਤੇ ਦੁਖ ਖੌਂਦਾ ਹੈ ਕਿ ਅੱਜ ਪੰਜਾਬ ਕਿਸ ਨਿਗਾਰ 'ਚ ਆ ਗਿਆ ਚਲੋ ਇਹ ਇਹ ਉਹ ਸਮਾਂ ਨਹੀਂ ਸਿਆਸੀ ਗੱਲਾਂ ਕਰਨ ਦਾ ਹੋਰ ਸਮਾਂ ਹੋਊਗਾ